ਆ ਜਿਹੜੇ ਕੋਈ NGO ਚਲਾਉਂਦੇ ਆ, ਜਾਂ ਕੋਈ ਸਾਡਾ ਪਿੰਡ ਹੈ ਮਖਸੂਸਪੁਰ ਤੋਂ 3-4 ਕਿਲੋਮੀਟਰ ਖੈਰੜਾ ਛੋਰਾਲ ਪਿੰਡ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਜਾ ਕੇ ਆਇਆ, ਹਾਲਾਂਕਿ ਮੈਨੂੰ ਬੜੀ ਸ਼ਰਮਿੰਦਗੀ ਹੋਈ ਵੀ ਯਾਰ ਮੈਂ ਇੰਨੀ ਦੇਰ ਬਾਅਦ ਕਿਉਂ ਆਇਆ। ਉੱਥੇ ਇੱਕ ਗੁਰੂ ਕੀ ਰਸੋਈ ਚਲਾ ਰਹੇ ਆ NGO, ਉਹ ਵੀ ਸਾਡੇ ਕੈਲਗਰੀ ਤੋਂ ਵੀਰ ਹੈ, ਮਤਲਬ ਮੇਨ ਉਹ, ਬਾਕੀ ਹੋਰ ਵੀ ਕਰਦੇ ਆ।
ਵਾਹ
ਉਹ ਅਜੇ ਉਹਨੂੰ ਟਿਫਨ ਹੈ ਕੋਈ 650 700 ਟਿਫਨ ਰੋਜ਼ ਜਾਂਦਾ, 40-40 ਕਿਲੋਮੀਟਰ ਤੱਕ।
ਵਾਹ,
ਉਹ ਜਿਹੜੇ ਜਿਹਨਾਂ ਕੋਈ ਅੱਗੇ ਪਿੱਛੇ ਹੈ ਨਹੀਂ, ਕੋਈ ਖਾਣਾ ਦੇਣ ਵਾਲਾ ਹੈ ਨਹੀਂ, ਉਹਨਾਂ ਨੂੰ ਫ੍ਰੀ ਖਾਣਾ ਪਹੁੰਚਾਉਂਦੇ ਆ।
ਫ੍ਰੀ, ਓਏ ਹੋਏ,
ਔਰ 80 ਤੋਂ 90 ਮਰੀਜ਼ ਉਹਨਾਂ ਨੇ ਉੱਥੇ ਰੱਖੇ ਹੋਏ ਆ, ਜੇ ਕਈਆਂ ਨੂੰ ਸੁਰਤ ਵੀ ਹੈ ਨਹੀਂ, ਪਛਾਣਦੇ ਨਹੀਂ, ਬੋਲਦੇ ਵੀ ਹੈ ਨਹੀਂ, ਉਹਨਾਂ ਦਾ ਇਲਾਜ ਚੱਲ ਰਿਹਾ।
ਵਾਹਿਗੁਰੂ।
ਉਹਨਾਂ ਲਈ ਲੜਕੀਆਂ ਲਈ ਵੱਖਰਾ ਆ, ਹੈ ਨਾ। ਅਤੇ ਮੈਂ ਉਹਨਾਂ ਨੂੰ ਇਮੋਸ਼ਨਲ ਹੋ ਗਿਆ, ਮੈਂ ਕਿਹਾ ਯਾਰ ਅਸੀਂ ਦਵਾਈ ਦੇ ਸਕਦੇ ਤੁਹਾਨੂੰ। ਉਹ ਮੈਨੂੰ ਕਹੀ ਜਾਣ ਭਾਜੀ ਤੁਸੀਂ ਸਾਡੇ ਇਲਾਕੇ ਦਾ ਮਾਣ। ਮੈਂ ਯਾਰ ਕੁਛ ਵੀ ਨਹੀਂ ਯਾਰ, ਅਸੀਂ ਆਪਣੇ ਢਿੱਡ ਲਈ ਤੁਰੇ ਫਿਰਦੇ ਹਾਂ, ਪੈਸੇ ਲੈ ਕੇ ਗਾਉਣ ਜਾਂਦੇ, ਕੰਮ ਕਰਕੇ ਆਓ ਜਾਂਦੇ ਹਾਂ। ਅਸੀਂ ਯਾਰ ਕਾਹਦਾ ਕਰ ਰਹੇ, ਕੁਛ ਵੀ ਨਹੀਂ ਅਸੀਂ ਕਰ ਰਹੇ, ਤੁਸੀਂ ਯਾਰ ਕਰ ਰਹੇ ਹੋ ਆਪਣਾ ਕੰਮ ਛੱਡ ਕੇ। ਉਹ ਕਹਿੰਦੇ ਤੜਕੇ 2:30 ਵਜੇ ਆਲੇ ਦੁਆਲੇ ਪਿੰਡਾਂ ਤੋਂ ਬੀਬੀਆਂ ਲੰਗਰ ਪਕਾਉਣ ਆ ਜਾਂਦੀਆਂ, ਕਿਉਂਕਿ 10 ਵਜੇ ਸਵੇਰੇ ਉਹਨਾਂ ਨੇ ਪਹੁੰਚਾਉਣਾ ਹੁੰਦਾ ਟਿਫਨ।
ਬਿਲਕੁਲ ਭਾਈ
40-40 ਕਿਲੋਮੀਟਰ ਤੱਕ ਭਾਜੀ ਟਿਫਨ ਜਾਂਦੇ ਆ, ਹੈ ਨਾ।
ਜੀ।
ਅਤੇ ਨਵੇਂ ਸ਼ਹਿਰ ਇੱਕ ਉਹਨਾਂ ਨੇ।